ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤੇ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚ ਚੁੱਕੇ ਹਾਂ ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਬਾਈ ਚਮਕੌਰ ਦੇ ਘਰੇ ਪਹੁੰਚੇ ਹੋਏ ਆ। ਚਮਕੌਰ ਕਹਿੰਦੇ ਵੀ ਅੱਜ ਹੈਗਾ ਗੈਰ ਹਾਜ਼ਰ, ਅੱਜ ਸਾਡੇ ਨਾਲ ਚਮਕੌਰ ਦਾ ਵੱਡਾ ਭਾਈ ਵੀਡੀਓ ਬਣਵਾਊਗਾ ਤੇ ਅੱਜ ਬਾਈ ਦਾ ਨਾਮ ਵੀ ਪੁੱਛਾਂਗੇ। ਮੈਂ ਕਹਿੰਦਾ ਅੱਗੇ ਪੁੱਛਿਆ ਵੀ ਨਹੀਂ ਕਦੇ ਵੀਡੀਓ 'ਚ। ਬੱਚੀਆਂ ਦੋ ਦਿਖਾਵਾਂਗੇ, ਇੱਕ ਦਿਖਾਵਾਂਗੇ ਐਚ ਐਫ ਦਾ ਨਗੀਨਾ ਤੇ ਇੱਕ ਦਿਖਾਵਾਂਗੇ ਸਾਹੀਵਾਲ, ਜਮਾ ਠੰਡੀ ਬਾਈ ਕਹਿੰਦਾ ਬਰਫ਼ ਵਰਗੀ, ਜਿਵੇਂ ਚਮਕੌਰ ਕਹਿੰਦਾ ਹੁੰਦਾ। ਆ ਜਾਓ ਗਿਆਨੀ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿਵੇਂ ਆ?
ਵਧੀਆ ਜੀ।
ਨਾਮ ਕੀ ਹੈ ਤੇਰਾ? ਨਾਮ ਦੱਸ ਦੇ ਅੱਜ।
ਮੱਘਰ ਸਿੰਘ ਜੀ।
ਨਾਮ ਹੈਗਾ ਮੱਘਰ ਸਿੰਘ। ਅੱਗੇ ਕਦੇ ਨਾਂ ਨਹੀਂ ਪੁੱਛਿਆ, ਗਿਆਨੀ ਜੀ ਇਹ ਕਹਿੰਦੇ ਨੇ ਵੀ ਤੋਰ ਦੋ ਹਨਾ।
ਠੀਕ ਹੈ, ਹਾਂ ਹਾਂ ਬਾਈ।
ਕਿਹੜੇ ਪਾਸੋਂ ਸ਼ੁਰੂ ਕਰ ਲਈਏ?
ਜਦੋਂ ਮਰਜ਼ੀ ਇੱਧਰ ਕਰ ਲਓ ਜੀ, ਤੁਸੀਂ ਕਰ ਲਓ ਜੀ।
ਸੂਈ ਹੋਈ ਤੋਂ ਕਰ ਲਈਏ? ਧਾਰਾਂ ਵੀ ਮਾਰ ਦੇਂਗੇ ਇਹਦੀਆਂ।
ਤਾਰ ਸਭ ਕੁਝ ਮਾਰਾਂਗੇ ਜੀ।
ਠੀਕ ਆ ਗੱਲ, ਠੀਕ ਆ ਗੱਲ।
ਕੱਢਿਆ ਹੋਇਆ ਬੋਲਾ ਤਿੰਨ ਚਾਰ ਕਿਲੋ ਜੀ ਜੋ।
ਆ ਸੂਆ ਕਿਹੜਾ ਬਾਈ ਦਾ?
ਹਾਂਜੀ ਹਾਂਜੀ। ਸੂਆ ਦੂਜਾ ਜੀ।
ਸੂਆ ਦੂਜਾ, ਤੋਰ ਦੇ ਖੋਲ ਕੇ।
ਆ ਲਓ ਚੱਲ ਤਾਂ ਉਹਦਾ ਆਪੇ ਖੁੱਲੀ ਕੁਛ ਨਹੀਂ ਤਾਂ ਖੜੀ ਨਹੀਂ ਮੋਜਨਾ।
ਹਾਂ, ਖੁੱਲੀਏ ਖੜੀ ਹੁੰਦਾ ਨਾ। ਸੂਆ ਦੂਜਾ, ਤਾਜੀ ਸੂਈ ਆ, ਜੇਰ ਜੱਪਾ ਹੈਗਾ ਇਹਦਾ ਡੰਨ। ਖਾਂਦੀ ਆ ਕਹਿੰਦੇ ਵੀ ਗਾਜਰਾਂ ਹੈ, ਜੇਰ ਜੱਪਾ ਇਹਦਾ ਡੰਨ ਆ। ਤੇ ਰੰਗ ਰੂਪ ਦੀ ਗੱਲਬਾਤ ਕਰ ਲਾਂ, ਨਮਾਈ ਧਮਾਈ ਨੀ ਬਾਈ ਨੇ ਤਾਜੀ ਕਰਕੇ, ਨਹੀਂ ਤੇ ਕੁੱਕੜੀ ਦੇ ਅੰਡੇ ਵਰਗੀ ਨਿਕਲਣੀ, ਚਿੱਟੀ ਜਮਾ।
ਹਾਂ ਬਾਈ, ਪਰ ਨਵਾਉਣ ਦਾ ਮੈਂ ਠੰਡ ਹੈ ਬਾਈ ਯਾਰ, ਸੂਈ ਤਾਜ਼ੀ ਹੈ ਨਾ
ਆਰਡਰ ਦਾ ਸਾਈਜ਼ ਆ ਗਿਆ ਬਾਈ ਫੁੱਲ ਵੱਡਾ, ਖੁੱਲੇ ਆਰਡਰ ਚ ਆ ਗਈ ਪੂਰੇ। ਤੇ ਪਹਿਲਣ ਦਾ ਇਹਦਾ ਕੀ ਰਿਕਾਰਡ ਦੱਸਿਆ ਮਾਲਕਾਂ ਨੇ ਕੁਛ?
ਬਾਈ। ਵੀਹ ਬਾਈ ਕਿਲੋ ਤਾਂ ਕਿਹਾ ਮਾਲਕ ਨੇ ਤਾਂ।
ਠੀਕ ਹੈ ਜੀ।
ਹਾਂ ਬਾਈ, ਕੱਢੂ ਵੀ ਲੇਵਾ ਦਾ ਤਾਂ ਰਹੀ ਭਰਦਾ ਬਾਈ।
ਪਹਿਲ ਬਾਕੀ ਦਾ ਲੇਵਾ ਵੀ ਭਰਦਾ ਗਵਾਹੀ। ਗਾਂ ਵਾਲੇ ਬੰਨੇ ਹੋ ਕੇ ਤੋਰ ਦੇ, ਹਾਂ ਗਾਂ ਨੂੰ ਹੋ ਜਾ ਇਹਦੇ ਮਾੜਾ ਜਿਹਾ, ਹਾਂ ਤੋਰ ਦੇ ਇੱਧਰ ਨੂੰ, ਬੋਝ ਕੇ ਬੋਝ ਕੇ ਬੋਝ ਕੇ।
ਹਾਂ
ਤੇ ਬਾਕੀ ਸੱਜਣੋ ਇੱਥੋਂ ਤੋਰਾ ਚੈੱਕ ਕਰ ਸਕਦੇ ਹੋ ਵੀ ਪਹਿਲਵਾਨ ਵਾਲਾ ਸਿਸਟਮ ਹੀ ਆ, ਬੱਚੀ ਤੋਂ ਤੁਰਿਆ ਨਹੀਂ ਜਾਂਦਾ ਜੇ ਗੱਲਬਾਤ ਕਰ ਲਈਏ ਆਰਡਰ ਲੈ ਕੇ। ਤੇ ਬਾਕੀ ਬਾਈ ਕਹਿੰਦਾ ਕੱਢਿਆ ਹੋਇਆ ਇਹਦਾ ਬੋਲਾ, ਕਮਾ ਲਓ ਜੀ।
ਬਹੁਤ ਠੰਡੀ ਹੈ ਬਾਈ। ਕੱਢਿਆ ਬਈ ਚਾਰ ਪੰਜ ਕਿਲੋ ਫਿਰ ਪੈਂਦੀ ਨਹੀਂ ਸੀ ਨਾ।
ਹਾਂ ਇੱਥੇ ਇੱਥੇ ਖੜਾ ਲਾ ਮਾੜਾ ਜਿਹਾ ਇਹ, ਹਾਂ ਬੱਚੇ ਦਾ ਜ਼ਰੂਰ ਕਰਦੀ ਆ ਥੋੜਾ ਜਿਹਾ।
ਬੱਸ ਬਸ ਨੂੰ ਪਿਆ ਫਿਰ ਬੋਲਾ ਬਾਈ।
ਬਾਕੀ ਇੱਥੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ।
ਉੱਨੀ ਨੰਬਰ ਫਾਰਮ ਚ ਆਈ ਆ ਬਾਈ।
ਨੰਬਰ ਇਹਦਾ ਉੱਨੀ ਆ, ਫਾਰਮ ਦੀ ਬੱਚੀ ਆ, ਸੂਆ ਦੂਜਾ ਤੇ ਬਿਊਟੀ ਵਾਲੇ ਪੱਖ ਤੋਂ ਵੀ ਪੂਰੀ ਟੌਪ ਆ ਤੇ ਦੁੱਧ ਵਾਲੇ ਪੱਖ ਤੋਂ ਵੀ। ਹਾਂ ਇਹਦਾ ਬੱਚਾ ਮਾਰੀ ਜਾਂਦਾ ਬਾਜਾਂ ਅੰਦਰ ਨਾ, ਬੋਝ ਕੇ ਲੈ ਚੱਲ ਹੌਲੀ ਟਿਕਾਈ ਨਾ।
ਹਾਂ
ਤੇ ਬਾਕੀ ਇੱਥੋਂ ਅਗਲੇ ਬੰਨੇ ਆਰਡਰ ਚੈੱਕ ਕਰ ਸਕਦੇ ਹੋ, ਥਣ ਦਾ ਸਾਈਜ਼ ਚੈੱਕ ਕਰ ਸਕਦੇ ਹੋ ਤੇ ਪਛਾਣ ਵਾਲੇ ਬੰਨੋਂ ਵੀ ਆਰਡਰ ਉਹੀ ਗੱਲ ਆ ਵੀ ਪਹਿਲਵਾਨ ਵਾਲਾ ਕੰਮ ਹੀ ਆ।
ਥਣ ਬਹੁਤ ਵਧੀਆ ਬਾਈ,
ਸੂਆ ਗੁਲਾਬੀ ਥਣ ਆ ਗਿਆ।
ਥਣ ਲਾਲੀ ਵਾਲਾ ਬਾਈ ਦਾ, ਥਣ ਲਾਲੀ ਵਾਲਾ।
ਤੇ ਦੰਦਾਂ 'ਚ ਵੀ ਹੋਊ ਬਾਈ ਇਹ ਛੇ ਦੰਦ, ਦੰਦਾਂ 'ਚ ਛੇ ਦੰਦ, ਸੂਆ ਦੂਜਾ, ਜਾਨ ਹੈਗੀ ਆ ਬੱਚੀ 'ਚ ਫੁੱਲ।
ਹਾਂ ਦੰਦਾਂ ਛੇ ਦੰਦ ਬਾਈ। ਹਾਂ ਬਾਈ,
ਕਲਰ ਆ ਗਿਆ ਬਾਈ ਵਾਈਟ ਇਹਦਾ, ਕਿਉਂਕਿ ਲਿਬੜਨ ਕਰਕੇ ਥੋੜੀ ਮੱਧਮ ਲੱਗੂ, ਪਰ ਬੱਚੀ 'ਚ ਘਾਟ ਨਹੀਂ ਹੈਗੀ ਕਿਸੇ ਵੀ ਪੱਖ ਤੋਂ ਜੇ ਆਪਾਂ ਗੱਲਬਾਤ ਕਰ ਲਈਏ। ਫੁੱਲ ਖੁੱਲੇ ਆਰਡਰ ਦੀ ਆ ਹੈ ਜੀ।
ਨਮਾਈ ਤਾਂ ਨਹੀਂ ਬਾਈ ਹੈਗੀ ਇਹ ਆਪਾਂ ਵੀ, ਨਮਾਈ ਤਾਂ ਨਹੀਂ ਹੈਗੀ, ਠੰਡੀ ਬਹੁਤ ਲੈ ਆਈ ਆ ਹੱਥ ਚ ਲੈ। ਨਮਾਈ ਤਾਂ ਨਹੀਂ ਵੀ ਹੋ ਹੋ ਜੂਗੀ ਠੰਡੀ, ਤਾਜ਼ੀ ਗਾਂ ਸੂਈ ਆ ਬਾਈ, ਠੰਡ ਠੰਡ ਲੱਗ ਜੇ ਠੰਡੀ
ਠੀਕ ਹੈ ਜੀ, ਠੀਕ ਹੈ ਗੱਲ, ਠੀਕ ਹੈ ਗੱਲ। ਤੇ ਬਾਕੀ ਗਰੀ ਥਣਾ ਦਾ ਗੈਪ ਦਿਖਾ ਦੇ, ਇੱਥੋਂ ਗੈਪ ਫੁੱਲ ਆ ਥਣਾ ਦਾ।
ਬਾਈ। ਲੈ ਬੱਸ ਆ ਜੀ।
ਨਾਲ ਇਹਦੇ ਬੱਚਾ ਕੀ ਆ ਜੀ? ਆ ਨਾਲ ਇਹਦੇ ਮੇਲ ਕਾਫ ਆ ਗਿਆ, ਪਰ ਆਰਡਰ ਦਾ ਸਾਈਜ਼ ਬਹੁਤ ਸੋਹਣਾ। ਤੇ ਉਹ ਅਗਲੇ ਅਗਲੇ ਪਾਸੇ ਵੀ ਦਿਖਾ ਦੇ, ਓਨਾ ਹੀ ਅੱਗੇ ਨੂੰ ਆਰਡਰ, ਓਨਾ ਹੀ ਪਿੱਛੇ ਨੂੰ ਆ।
ਥਣ ਦੇਖੋ ਜੀ, ਉਹਨੇ ਲਿਆ ਮੂੰਹ ਨੂੰ ਬਈ ਦਾ, ਉਹਨੇ ਹੀ ਮੈਂ ਕਰ ਦੂੰਗਾ ਬਈ ਇਹਦਾ।
ਤੇ ਬੈਡ 'ਚ ਕੁਆਲਿਟੀ ਬਹੁਤ ਆ ਤੇ ਸੁਭਾਅ ਦੀ ਠੰਡੀ ਆ ਤੇ ਹੈਗੀ ਜਾਨ ਵਾਲੀ ਆ ਬਾਈ।
ਜਾਣ ਵਾਲੇ ਬਾਈ, ਕੱਦ ਵਾਲੀ ਨਾਲੇ।
ਸੋਹਣੇ ਪੰਚ ਵੀ ਆ, ਨਾਲ ਨਾਲ ਦੁੱਧ ਵਾਲੀ ਲੈਣ ਵੀ ਆ।
ਲੈ ਲੈ ਯਹੀਂ ਬਜਾ ਹੀ ਬਜਾ ਬਾਈ।
ਧਾਰਾਂ ਦਿਖਾ ਦਾਂਗੇ ਮਾਰ ਕੇ ਦੀਆਂ।
ਹਾਂ ਦਿਖਾਵਾਂਗੇ ਬੱਚਾ ਲੱਗ ਬਾਈ।
ਹਾਂ ਲੈ ਬੰਦ ਇੱਕ ਵਾਰੀ ਮਾੜੀ ਜੀ, ਬੱਚਾ ਲਾ ਕੇ ਧਾਰਾਂ ਦਿਖਾ ਦਿੰਦੇ ਤੁਹਾਨੂੰ ਮਾਰ ਕੇ ਆਪਾਂ।
ਅੱਜ ਹਟ ਸੇ
ਤੇ ਇਸ ਤੋਂ ਬਾਅਦ ਇੱਕ ਤੁਹਾਨੂੰ ਦਿਖਾਵਾਂਗੇ ਸਾਹੀਵਾਲ ਦਾ ਨਗੀਨਾ। ਆ ਇੱਥੋਂ ਦਿਖਾਈ ਗਰੀ ਅਗਲੇ ਬੰਨੇ, ਇੱਥੋਂ ਇੱਧਰਲੇ ਪਾਸੇ।
ਕਲਮੀ ਥਣ ਆ ਗਿਆ।
ਕਲਮਾ ਥਾਣਾ ਬਾਈ, ਇਹ ਦੁੱਧ ਵਾਲਾ ਹੈਗਾ।
ਆ ਕੁਆਲਿਟੀ ਓਕੇ ਦੀ ਰਿਪੋਰਟ ਆ ਹਰੇਕ ਪੱਖ ਤੋਂ, ਨਾਲ ਮੇਲ ਕਾਫ ਵਾਲਾ ਬੱਚਾ ਤੁਹਾਨੂੰ ਲਾ ਕੇ ਧਾਰਾਂ ਆਪਾਂ ਇਹਦੀਆਂ ਦਿਖਾ ਦਨੇ, ਮਾਰ ਕੇ ਲਾ ਦੋ ਜੀ। ਆ ਗਈ ਬਾਈ ਘਰ ਦੇ ਬੱਚਾ ਬੰਨੇ।
ਹਾਂਜੀ ਆ
ਧਾਰਾਂ ਤੁਹਾਨੂੰ ਸੱਜਣੋਂ ਮਾਰ ਕੇ ਦਿਖਾ ਦੇਣਾ। ਬੱਚੀ ਗਈ ਆ ਤੇ ਸੁਭਾਅ ਦੀ ਹੈਗੀ ਆ ਬਾਈ ਕਹਿੰਦਾ ਬਿਲਕੁਲ ਠੰਡੀ। ਲੈ ਬਾਲਟੀ 'ਚ ਹੀ ਮਾਰਦੀ ਬਾਈ।
ਲੈ ਬਾਈ।
ਚਮਕੌਰ ਗੈਰ ਹਾਜ਼ਰ ਅੱਜ, ਚਮਕੌਰ ਗਿਆ ਹੋਇਆ ਕਿਸੇ ਪਾਸੇ, ਨਹੀਂ ਚਮਕੌਰ ਵੀ ਦਿਖਾਉਂਦਾ ਮਾਰ ਕੇ ਧਾਰਾਂ ਆਪਾਂ ਨੂੰ ਇਹਦੀਆਂ।
ਹਾਂ ਬਾਈ,
ਮਾਰਦੇ ਬਾਈ। ਤੇ ਥਣ ਦਾ ਸਾਈਜ਼ ਬਹੁਤ ਸੋਹਣਾ ਬਣਾਉਂਦੇ ਤੇ ਪਸਮਾ ਬਹੁਤ ਆ ਬੱਚੀ ਨੂੰ, ਟਾਈਟ ਜਮਾ। ਪਿਛਲਿਆਂ ਚ ਵੀ ਮਾਰਦੇ ਬਾਈ। ਚਵਾਈ ਦਾ ਕੰਮ ਹੈਗਾ ਓਕੇ ਦੀ ਰਿਪੋਰਟ ਜਮਾ। ਵਾਹ ਵਾਹ ਵਾਹ, ਛੱਡ ਦੇ ਛੱਡ ਦੇ, ਕੋਈ ਚੱਕਰ ਨਹੀਂ, ਛੱਡ ਦੇ ਯਾਰ।
ਲੈ
ਤੇ ਬਾਕੀ ਜਦੋਂ ਚਵਾਈਆਂ ਲੱਗਣਗੀਆਂ ਹਾਂ ਉਵੇਂ ਉਵੇਂ ਚਵਾਈ ਹੋਰ ਵੀ ਫਾਸਟ ਹੁੰਦੀ ਜਾਊਗੀ।
ਬਾਈ, ਬਹੁਤ ਬਾਈ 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 ਮੋਟੀ ਮੋਟੀ ਚ ਬਾਈ ਬਾਈ, ਬਹੁਤ ਵਧੀਆ ਬਾਈ ਦੀ।
ਤੇ ਬਾਕੀ ਇੱਧਰਲੇ ਬੰਨੇ ਲਈ ਗਰੀ ਫੇਸ ਕੁਆਲਿਟੀ ਤੇ ਮਾਰੀ ਇਹਦੀ ਤੇ ਕੈਮਰਾ ਯਾਰ ਇੱਧਰੋਂ ਫੇਸ ਕੁਆਲਿਟੀ ਤੇ ਵੀ ਮਾਰਦੇ ਬੱਚੀ ਦੇ। ਉਹੀ ਗੱਲ ਆ ਵੀ ਅੰਗਰੇਜ਼ਾਂ ਵਰਗੀ ਆ, ਆ ਅੰਗਰੇਜ਼ਾਂ ਦਾ ਸਿਸਟਮ ਹੀ ਆ।
ਰੰਗੇਜ ਵਾਲੀ ਹੈ ਬਾਈ ਯਾਰ।
ਤੇ ਇੱਕ ਤੁਹਾਨੂੰ ਆਪਾਂ ਦਿਖਾ ਦਾਂਗੇ ਸੱਜਣੋ ਸਾਹੀਵਾਲ ਦਾ ਨਗੀਨਾ। ਰੇਟ ਇਹਨਾਂ ਦੇ ਚਮਕੌਰ, ਹਾਂ ਇੱਥੋਂ ਹੁਣ ਹੁਣ ਮਾਰ ਗਰੀ ਫੇਸ ਤੇ ਕੈਮਰਾ।
ਫੋਨ ਤੇ ਹੋਣਗੇ ਜੀ।
ਰੇਟ ਇਹਨਾਂ ਦੇ ਫੋਨ ਤੇ ਕਰ ਦੂੰਗਾ। ਚਮਕੌਰ ਦਾ ਨੰਬਰ ਸਤਾਨਵੇਂ ਸੱਤ ਸੌ ਚੁਰਾਨਵੇਂ ਪਚੱਤਰ ਛੇ ਸੌ ਚੁਤਾਲੀ, ਵੀਡੀਓ ਦੇ ਵਿੱਚ ਹੀ ਲਾ ਦੂੰਗਾ ਸਕਰੀਨ ਤੇ ਮੈਂ।
ਹਾਂਜੀ
ਤੇ ਹੁਣ ਮਾਰਦੇ, ਕੋਈ ਗੱਲ ਨਹੀਂ ਪਰੇਸ਼ਾਨ ਨਾ ਕਰ, ਹੁਣ ਮਾਰਦੇ ਆ ਸਾਹੀਵਾਲ ਤੇ।
ਆ ਲੈ ਬਾਈ, ਠੰਡੀ ਬਹੁਤ ਆ।
ਇਹਦਾ ਸੂਆ ਕਿਹੜਾ ਬਾਈ?
ਦੂਜਾ ਬਾਈ, ਮੂੰਹੋਂ ਚਾਰ ਦੰਦ ਦਾ,
ਸੂਆ ਦੂਜਾ, ਦੰ ਦੰਦਾਂ 'ਚ ਚਾਰ ਦੰਦ ਆ, ਆ ਭਲਾਈਆਂ ਕਰੀ ਖੜੀ ਆ ਨਾ।
ਚਾਰ ਦੰਦ ਦਾ। ਹਾਂ ਬਾਈ, ਹਾਂ ਭਲਾ ਹੈ ਕਮੈਂਟ ਪਤਾ ਪਾਈ ਨਹੀਂ ਬਾਈ ਯਾਰ।
ਠੀਕ ਆ ਗੱਲ। ਹਾਂ ਤੋੜ ਦੇ ਖੋਲ ਕੇ।
ਝਾਲਰ ਝਾਲਰ ਬਹੁਤ ਹੈ ਬਾਈ ਯਾਰ, ਤੁਹਾਨੂੰ ਦੇਖ ਕਿੰਨੀ ਝਾਲਰ ਆ।
ਇਹ ਆ ਗਈ ਪਿਓਰ ਸਾਹੀਵਾਲ ਦੇ ਵਿੱਚ ਆ ਗਈ, ਬਿਲਕੁਲ
ਆਹ ਦੇਖ ਬਾਈ ਕਿੰਨੀ ਝਾਲਰ ਆ, ਲੈ ਪੂਰੀ ਝਾਲਰ, ਚਾਰ ਦੰਦ ਬਾਈ।
ਸਾਹੀਵਾਲ ਚ ਆ ਗਈ। ਤੇ ਦੰਦਾਂ 'ਚ ਬਾਈ ਕਿਵੇਂ ਦੱਸਿਆ? ਦੰਦਾਂ 'ਚ ਹੈਗੀ ਆ ਚਾਰ ਦੰਦ। ਸੂਆ ਬਾਈ ਕਹਿੰਦਾ ਸੂੰਦੀ ਆ ਦੂਜਾ, ਕਿਉਂਕਿ ਭਲਾ ਪਸ਼ੂ ਦੂਜੇ ਸੂਏ ਤੱਕ ਕਰਦਾ ਰਹਿੰਦਾ। ਤੇ ਜਾਨ ਜੂਨ ਹੈਗੀ ਆ ਵੱਛੀ 'ਚ ਫੁੱਲ, ਤੇ ਕਲਰ ਵਾਈਜ਼ ਵੀ ਚੈੱਕ ਕਰ ਸਕਦੇ ਹੋ। ਤੇ ਸਿੰਗ ਇਹਦਾ ਆ ਗਿਆ ਬਿਲਕੁਲ ਛੋਟਾ, ਜਿਵੇਂ ਆਪਾਂ ਕਹਿ ਦਿੰਦੇ ਆ ਗੋਲ ਸਿੰਗ 'ਚ ਆ ਗਈ।
ਹਾਂ ਬਾਈ, ਗੋਲ ਸਿੰਘ ਚ ਆ ਗਈ।
ਜਾਨ ਹੈਗੀ ਆ ਫੁੱਲ, ਥਣ ਕੱਲਾ ਕੱਲਾ ਮਾਰੂ ਕੱਢ ਕੇ, ਕਿਉਂਕਿ ਹਲੇ ਥੋੜੀ ਬਹੁਤੀ ਭਲ ਵਾਦੀ ਲੱਗ ਗਈ ਵੱਛੀ ਕਰਨ।
ਹਾਂ ਬਾਈ, ਇਹ ਬਾਦੀ ਦੁੱਧ ਤੋਂ ਹੀ ਕੱਢਦਾ ਬਾਈ, ਦੁੱਧ ਦੁੱਧ ਨਹੀਂ ਕੱਢਦੀ ਗਾਂ।
ਆਈ ਦੁੱਧ ਫਿਰ ਗਿਆਨੀ ਕਹਿੰਦਾ ਜਿਹੜਾ ਪਸ਼ੂ ਬਾਦੀ ਪਊ ਕੱਢੂ ਵੀ ਉਹੀ ਜਿਹੜੇ 'ਚ ਇਹਦੇ ਤਿਲਾਂ 'ਚ ਤੇਲ ਹੋਊ।
ਹਾਂ ਹਾਂ, ਸੁਭਾਅ ਠੰਡੀ ਆ ਬਾਈ।
ਤੇ ਸੁਭਾਅ ਦੀ ਠੰਡੀ ਆ ਗਈ,
ਲੈ ਲੈ ਕਿੱਥੇ ਮਰਜ਼ੀ ਖੜਾ ਲੈ, ਉੱਥੇ ਖੜ ਗਈ।
ਉੱਥੇ ਹੀ ਖੜ ਜਾਂਦੀ ਆ।
ਲੈ ਆ ਜਾ ਪੁੱਤ,
ਆ ਘੁਮਾ ਲਿਆ ਇੱਥੋਂ। ਦਿਨ ਕਿੰਨੇ ਕੁ ਕੱਢ ਦੂ ਬਾਈ ਇਹ?
ਦਿਨ ਪੰਜ ਦਿਨ ਕੱਢ ਦੋ ਬਾਈ, ਪੰਜ ਚਾਰ ਨਾ।
ਚਾਰ ਪੰਜ ਦਿਨ।
ਹਾਂ ਪਹਿਲਾਂ ਵੀ ਹਜੇ ਤੋਂ ਵੱਧ ਵੀ ਲੈ ਜਾਂਦੇ ਬਾਈ।
ਠੀਕ ਆ ਗੱਲ।
ਹਾਂ ਬਾਈ,
ਦੁੱਧ ਕਿਦਾ ਕੀ ਰਿਕਾਰਡ ਦੱਸਿਆ ਪਹਿਲਣ ਦਾ?
ਬਾਈ ਨੇ ਤੇਰਾਂ ਕਿਲੋ ਕਿਹਾ ਬਾਈ ਪਹਿਲਾਂ ਨੇ, ਚੌਦਾਂ ਕਿਲੋ ਮੰਗੂ।
ਠੀਕ ਆ ਜੀ।
ਹਾਂ
ਆ ਲੈ ਚੱਲ ਇਹਨੂੰ ਬੋਚ ਕੇ। ਇਹ ਆ ਗਈ ਸੱਜਣੋ ਸਾਹੀਵਾਲ ਚ। ਕੱਦ ਇਹਦਾ ਆ ਗਿਆ, ਮਤਲਬ ਬਾਹਲਾ ਜ਼ਿਆਦਾ ਵੱਡਾ ਨਹੀਂ ਹੈਗਾ, ਕੱਦ ਇਹਦਾ ਦਰਮਿਆਨਾ ਜੀ ਆ ਗਿਆ, ਪਰ ਕੁਆਲਿਟੀ ਚੰਗੀ ਆ। ਰੰਗ ਰੂਪ ਤੋਂ ਲਾ ਲਓ, ਲੈਗ ਸਕੋਰ ਤੋਂ ਲਾ ਲਓ ਤੇ ਆਰਡਰ ਕੁਆਲਿਟੀ ਤੋਂ ਲਾ ਲਓ।
ਥਾਣ ਬਹੁਤ ਚੰਗਾ ਦਾ ਬਾਈ।
ਦੰਦਾਂ 'ਚ ਚਾਰ ਦੰਦ ਆ ਗਈ, ਨਸਲ ਆ ਗਈ ਸਾਹੀਵਾਲ ਦੇ। ਦਿਨ ਬਾਈ ਕਹਿੰਦਾ ਕੱਢਦੀ ਆ ਚਾਰ ਤੋਂ ਪੰਜ ਇਹਦੇ ਬਾਕੀ ਨੇ। ਤੇ ਪਹਿਲਣ ਦਾ ਰਿਕਾਰਡ ਇਹਦਾ ਦੱਸਿਆ ਬਾਈ ਕਹਿੰਦਾ ਤੇਰਾਂ ਚੌਦਾਂ ਕਿਲੋ ਦਾ।
ਬਾਕੀ ਉਹੀ ਗੱਲ ਆ, ਸਾਡਾ ਕੰਮ ਹੁੰਦਾ ਤੁਹਾਨੂੰ ਟੌਪ ਤੋਂ ਟੌਪ ਦਾ ਪਸ਼ੂ ਦਿਖਾਉਣਾ ਤੇ ਤੁਹਾਡਾ ਕੰਮ ਹੁੰਦਾ ਸੱਜਣੋ ਤਸੱਲੀ ਕਰਕੇ ਚੀਜ਼ ਨੂੰ ਲੈ ਕੇ ਜਾਣਾ।
ਠੰਡੀ ਠੰਡੀ ਬਹੁਤ ਆ ਬਈ, ਜਹੀਂ ਬਹਿ ਜਾ। ਲੈ ਚੱਲ ਚੱਲ, ਬਹੁਤ ਵਧੀਆ ਦੀ ਬਈ, ਪਿਓਰ ਆ ਗਈ।
ਠੀਕ ਹੈ ਗੱਲ। ਹਾਂ, ਝਾਲਰ ਵੀ ਦਿਖਾ ਦੇ ਗਰੀ ਇਧਰੋਂ, ਨਾਲ ਇਹਦੇ ਧੁੰਨ ਆ ਗਈ ਹਨਾ।
ਹਾਂਜੀ, ਤੁਹਾਨੂੰ ਚੱਲ ਸਾਰਾ ਕੁਝ ਪਿਓਰ ਆ।
ਨੰਬਰ ਮੈਂ
ਰੰਗ ਕਿੰਨਾ ਵਧੀਆ ਰੰਗ ਪਿਓਰ ਆ ਗਿਆ,
ਕਲਰ ਕਲਰ ਵਾਈਜ਼ ਵੀ ਆ ਗਈ, ਜਿਵੇਂ ਆਪਾਂ ਕਹਿੰਦੇ ਸ਼ਾਈਨਿੰਗ ਵਾਲਾ ਕਲਰ ਆ ਗਿਆ ਇਹਦਾ,
ਕਿਵੇਂ ਸਲੀਨ ਦੇ ਪਿੰਡੇ ਵਾਂਗੂ ਪਿੰਡਾ ਰੰਗ ਇਹਦਾ।
ਜਿਵੇਂ ਸਲੀਨ ਦੇ ਸ਼ੂਟ ਹੁੰਦੇ ਨੇ ਉਹ ਗੱਲਬਾਤ ਆ।
ਹੂੰ ਹਾਂ ਹਾਂ, ਉਹਦੇ ਵਰਗਾ ਬਾਈ।
ਤੇ ਗੋਹਾ ਦਾ ਟਰੈਟੇ ਕਰਦੇ ਮੇਰਾ ਖਿਆਲ ਕੱਢੂ ਪੰਜ ਚਾਰ ਦਿਨਾਂ ਚ ਨਾ।
ਪੰਜਾਂ ਬਾਈ ਬਾਅਦ ਹਾਂ ਕੱਢੂ, ਪੰਜਾਂ ਤਾਂ ਕੱਢ ਦੂਗੀ, ਕੱਢ ਦੂ।
ਹਾਂ, ਪੰਜ ਚਾਰ ਦਿਨ ਕੱਢ ਦੂਗੀ, ਦਿਨ ਬਾਈ ਕਹਿੰਦਾ ਪੰਜ ਤੋਂ ਚਾਰ ਕੱਢ ਦੂਗੀ।
ਹਾਂ, ਠੰਡੀ ਬਹੁਤ ਆ ਬਾਈ। ਲੈ ਹਟ ਗਈ ਤੇ ਮੌਜ ਨਾਲ
ਤੇ ਬਾਕੀ ਨੰਬਰ ਬਾਈ ਦਾ ਹੈਗਾ ਸਤਾਨਵੇਂ ਸੱਤ ਸੌ ਚੁਰਾਨਵੇਂ ਪਚੱਤਰ ਛੇ ਸੌ ਚੁਤਾਲੀ। ਦੋ ਬੱਚੀਆਂ ਦਿਖਾਈਆਂ, ਇੱਕ ਇਹ ਸਾਹੀਵਾਲ ਦਿਖਾਈ ਹੈ ਤੇ ਇੱਕ ਉਹ ਤਾਜੀ ਸੂਈ ਬੱਚੀ ਦਿਖਾਈ ਆ, ਦੂਜਾ ਸੂਆ।
ਕਿੱਥੇ ਬਹੁਤ ਸੋਹਣੀ ਆ।
ਤੇ ਬਾਕੀ ਜਿਹੜੇ ਵੀ ਭਰਾ ਨੂੰ ਇਹਨਾਂ ਦੋਵਾਂ ਚੋਂ ਕੋਈ ਵੀ ਨਗੀਨਾ ਪਸੰਦ ਆਊਗਾ, ਉਹ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਖਰੀਦ ਲਿਓ। ਧੰਨਵਾਦ ਜੀ।